ਧੰਨ ਗੁਰੂ ਰਾਮਦਾਸ ਜੀ,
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 ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ ਧੰਨ ਬਾਬਾ ਸਾਰੇ ਆਖੋ ਜੀ ਧੰਨ ਬਾਬਾ ਪਰਮ ਸਨਮਾਨਯੋਗ ਸਤਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਅੱਜ ਬੰਦੀ ਛੋੜ ਦਿਵਸ ਹੈ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਜਿਨੇ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰ ਦੇ ਪਿਆਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਤਿਗੁਰ ਜੀ ਦਾ ਬੰਦੀ ਛੋੜ ਦਿਵਸ, ਬੰਦੀ ਛੋੜ ਦਿਹਾੜਾ ਤੁਸੀਂ ਮਨਾ ਰਹੇ ਹੋ ਨਾ, ਉਹ ਗਰੀਬ ਨਵਾਜ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਬਹੁਤ ਹੀ ਦਿਆਲੂ ਨੇ। ਮੈਂ ਬੈਠਾ ਬੈਠਾ ਸੋਚਦਾ ਪਿਆ ਸੀ, ਮੈਂ ਕਿਹਾ ਅਸੀਂ ਦਸਾਂ ਪਾਤਸ਼ਾਹਾਂ ਦੇ ਜਿੰਨੇ ਇਤਿਹਾਸਕ ਦਿਹਾੜੇ ਮਨਾਉਂਦੇ ਆ ਨਾ, ਜੇ ਸਭ ਤੋਂ ਵੱਧ ਦਿਹਾੜੇ ਮਨਾਏ ਜਾਂਦੇ ਨੇ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਿਹਾੜੇ ਮਨਾਏ ਜਾਂਦੇ ਨੇ। ਸਤਿਗੁਰ ਦਾ ਪ੍ਰਕਾਸ਼ ਦਿਹਾੜਾ ਵੀ ਮਨਾਇਆ ਜਾਂਦਾ ਹੈ, ਗੁਰੂ ਕੀ ਵਡਾਲੀ ਜਿੱਥੇ ਸਤਿਗੁਰ ਦਾ ਪ੍ਰਕਾਸ਼ ਹੋਇਆ ਹੋਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਸਤਿਗੁਰ ਜੀ ਦਾ ਮੀਰੀ ਪੀਰੀ ਦਿਵਸ ਉਹ ਵੀ ਸੰਗਤਾਂ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ। ਜਿਸ ਦਿਨ ਸਤਿਗੁਰ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਉਹ ਸਿਰਜਣਾ ਦਿਵਸ ਵੀ ਸੰਗਤਾਂ ਬਹੁਤ ਸ਼ਰਧਾ ਨਾਲ ਮਨਾਉਂਦੀਆਂ ਨੇ। ਸਤਿਗੁਰੂ ਜੀ ਦਾ ਬੰਦੀ ਛੋੜ ਦਿਵਸ ਉਹ ਵੀ ਸੰਗਤਾਂ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾ ਰਹੀਆਂ ਨੇ ਹੁਣ ਵੀ। ਤੇ ਸਤਿਗੁਰ ਦਾ ਜੋਤੀ ਜੋਤ ਦਿਵਸ ਉਹ ਵੀ ਸੰਗਤਾਂ ਮਨਾਉਂਦੀਆਂ ਨੇ। ਵੇਖ ਲਓ, ਦਸਾਂ ਪਾਤਸ਼ਾਹਾਂ ਦੇ ਵਿੱਚੋਂ ਜੇ ਸਭ ਤੋਂ ਵੱਧ ਇਤਿਹਾਸਕ ਦਿਹਾੜੇ ਮਨਾਏ ਜਾਂਦੇ ਨੇ ਉਹ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਪਿਆਰ ਚ ਆਖੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਫਿਰ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਬਹੁਤ ਦਿਆਲੂ ਨੇ। ਨਿਮਰਤਾ ਦੇ ਨਾਲ ਸਤਿਗੁਰ ਦੀ ਗੋਦ ਵਿੱਚ ਆਉਣਾ ਹੈ।
ਜਦੋਂ ਵੀ ਸਤਿਗੁਰ ਦੀ ਸ਼ਰਨ ਵਿੱਚ ਆਉਣਾ ਹੈ ਨਾ, ਦੋਵੇਂ ਹੱਥ ਜੋੜ ਲੈਣੇ ਨੇ, ਗਲ 'ਚ ਪੱਲਾ ਪਾ ਲੈਣਾ ਹੈ। ਮੰਨ ਲਓ ਕੋਈ ਮੁਹੱਲੇ ਦਾ ਪ੍ਰਧਾਨ ਹੋਵੇ, ਕੋਈ ਪਿੰਡ ਦਾ ਸਰਪੰਚ ਹੋਵੇ, ਕੋਈ ਮੰਤਰੀ ਹੋਵੇ, ਕੋਈ ਸੰਤਰੀ ਹੋਵੇ, ਕੋਈ ਮਾਇਆ ਪੱਖੋਂ ਧਨਵਾਨ ਹੋਵੇ, ਜਦੋਂ ਸਤਿਗੁਰ ਦੀ ਸ਼ਰਨ ਵਿੱਚ ਆਉਣਾ ਹੈ ਨਾ, ਜਿੱਥੇ ਆਪਣੇ ਜੋੜੇ ਉਤਾਰਨੇ ਨੇ ਨਾ, ਉੱਥੇ ਆਪਣੇ ਅਹੁਦੇ ਨੂੰ, ਆਪਣੇ ਗੁਣ ਨੂੰ ਉੱਥੇ ਰੱਖ ਕੇ ਆਉਣਾ ਹੈ। ਅੰਦਰੋਂ ਖਾਲੀ ਹੋ ਕੇ ਆਉਣਾ ਹੈ ਤੇ ਆ ਕੇ ਇੱਥੇ ਬੇਨਤੀ ਕਰਨੀ ਹੈ, ਗਰੀਬ ਨਵਾਜ਼ ਸਤਿਗੁਰੂ ਜੀ, ਮੈਂ ਤੇਰੇ ਦਰ ਦਾ ਮੰਗਤਾ ਹਾਂ, ਮੈਂ ਤੇਰੇ ਦਰ ਦਾ ਭਿਖਾਰੀ ਹਾਂ। ਹੇ ਗਰੀਬ ਨਵਾਜ਼, ਤੁਸੀਂ ਗਰੀਬਾਂ ਨੂੰ ਨਿਵਾਜਣ ਵਾਲੇ ਹੋ, ਤੁਸੀਂ ਦਾਤੇ ਹੋ, ਅਸੀਂ ਭਿਖਾਰੀ ਹਾਂ। ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਅੰਦਰੋਂ ਝੁੱਕ ਕੇ ਇਹ ਬੇਨਤੀ ਕਰਨੀ ਹੈ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੇ ਮੰਗਣਾ ਕੀ ਹੈ? ਹੋ ਹੋ ਦਿਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੂੰ ਰੰਗ ਰਾਤਾ। ਜਾਂ ਇਹ ਬੇਨਤੀ ਕਰਨੀ ਹੈ, ਹੇ ਗਰੀਬ ਨਵਾਜ਼ ਜੀ, ਤੂੰ ਪ੍ਰਭ ਦਾਤਾ, ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀ। ਮੈਂ ਕਿਆ ਮੰਗੂੰ ਕਿਛ ਥਿਰ ਨ ਰਹਾਈ, ਹਰ ਦੀਜੇ ਨਾਮ ਪਿਆਰੀ ਜੀਉ। ਭਾਗਾਂ ਵਾਲਿਓ, ਵੇਖੋ ਭਾਈ ਗੁਰਦਾਸ ਜੀ ਜਦੋਂ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰਦੇ ਨੇ ਨਾ, ਵੇਖੋ ਹੈ ਬ੍ਰਹਮ ਗਿਆਨ ਦੀ ਅਵਸਥਾ ਹੈ ਭਾਈ ਗੁਰਦਾਸ ਜੀ ਦੀ, ਪਰ ਵੇਖੋ ਨਿਮਰਤਾ ਵੇਖੋ ਭਾਈ ਗੁਰਦਾਸ ਜੀ ਦੀ, ਕੀ ਕਹਿੰਦੇ? ਹੇ ਗਰੀਬ ਨਵਾਜ਼ ਜੀ, ਤੇਰੇ ਵਰਗਾ ਕੋਈ ਨਾਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ। ਤੋਸੋ ਨਾ ਨਾਥ ਅਨਾਥ ਨਾ ਮੋਸਰ, ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ, ਮੋਸੋ ਨਾ ਦੀਨ ਦਿਆਲ ਨਾ ਤੋਸਰ, ਮੋਸੋ ਅਗਿਆਨ ਨਾ ਤੋਸੋ ਵਿਚਾਰੀ। ਪਿਤਾ ਜੀ, ਮੇਰੇ ਵਰਗਾ ਕੋਈ ਅਗਿਆਨੀ ਨਹੀਂ, ਤੇਰੇ ਵਰਗਾ ਕੋਈ ਗੁਣਵਾਨ ਕੋਈ ਨਹੀਂ। ਮੋਸੋ ਅਗਿਆਨ ਨਾ ਤੋਸੋ ਵਿਚਾਰੀ, ਮੋਸੋ ਨਾ ਪਤਿਤ ਨਾ ਪਾਵਨ ਤੋਸਰ, ਮੋਸੋ ਬੇਕਾਰੀ ਨਾ ਤੁਸ ਉਪਕਾਰੀ। ਅਖੀਰ ਤੇ ਭਾਈ ਗੁਰਦਾਸ ਜੀ ਕਹਿੰਦੇ, ਹੇ ਗਰੀਬ ਨਵਾਜ਼ ਜੀ, ਮੇਰੇ ਹੈ ਅਵਗੁਣ, ਤੂੰ ਗੁਣ ਸਾਗਰ, ਜਾਤ ਰਸਾਤਲ ਓੜ ਤੁਹਾਰੀ। ਕਹਿੰਦੇ ਮੈਂ ਤਾਂ ਔਗਣਾਂ ਦਾ ਭਰਿਆ ਹਾਂ, ਮੈਂ ਤਾਂ ਅਵਗੁਣਾਂ ਦਾ ਭਰਿਆ ਹਾਂ, ਤੁਸੀਂ ਗੁਣਾਂ ਦੇ ਸਾਗਰ ਹੋ ਸਤਿਗੁਰੂ ਜੀ। ਮੇਰੇ ਹੈ ਅਵਗੁਣ, ਤੂੰ ਗੁਣ ਸਾਗਰ, ਜਾਤ ਰਸਾਤਲ ਓੜ ਤੁਹਾਰੀ।
ਵੇਖੋ ਨਿਮਰਤਾ, ਵੇਖੋ ਭਾਈ ਗੁਰਦਾਸ ਜੀ ਦੀ। ਮੈਂ ਅਕਸਰ ਤੁਹਾਡੇ ਚਰਨਾਂ ਦੇ ਅੱਗੇ ਕਈ ਵਾਰ ਬੇਨਤੀ ਕਰਦਾ ਹੁੰਨਾ, ਭਾਈ ਗੁਰਦਾਸ ਜੀ ਨਾ ਤੁਰੇ ਜਾ ਰਹੇ ਸਨ, ਕੁਝ ਦਾਨੇ ਸੱਜਣ ਉਹ ਨਗਰ ਦੀ ਬਾਹੀ ਤੇ ਖਲੋਤੇ ਸਨ, ਭਾਵ ਨਗਰ ਦੀ ਨੁੱਕਰ ਤੇ ਕੋਈ ਦਾਨੇ ਸੱਜਣ ਖਲੋਤੇ ਸਨ। ਜਦੋਂ ਭਾਈ ਗੁਰਦਾਸ ਜੀ ਲੰਘਣ ਲੱਗੇ, ਕੁਝ ਸਿੱਖ ਹੋਰ ਨਾਲ ਨੇ, ਚਿਹਰੇ ਤੇ ਰੂਹਾਨੀਅਤ ਹੈ, ਚਿਹਰੇ ਤੇ ਨਾਮ ਬਾਣੀ ਦਾ ਜਲਾਲ ਹੈ, ਤੇ ਵਿੱਚੋਂ ਇੱਕ ਦਾਨਾ ਸੱਜਣ ਆਖਣ ਲੱਗਾ, ਕਹਿੰਦਾ ਜੀ ਨਾਲ ਦੇ ਨੂੰ ਆਖਣ ਲੱਗਾ, ਕਹਿੰਦਾ ਜੀ ਇਹ ਕਿਹੜੇ ਮਹਾਂਪੁਰਖ ਤੁਰੇ ਜਾ ਰਹੇ ਨੇ, ਚਿਹਰੇ ਤੇ ਬੜਾ ਜਲਾਲ ਹੈ, ਚਿਹਰੇ ਤੇ ਬੜੀ ਰੂਹਾਨੀਅਤ ਹੈ। ਤੇ ਉਸ ਵੇਲੇ ਭਾਈ ਗੁਰਦਾਸ ਦੇ ਕੰਨਾਂ 'ਚ ਇਹ ਆਵਾਜ਼ ਪੈ ਗਈ। ਹੁਣ ਚਾਰ ਕਦਮ ਅੱਗੇ ਜਾ ਚੁੱਕੇ ਨੇ ਭਾਈ ਗੁਰਦਾਸ ਜੀ, ਫਿਰ ਵਾਪਸ ਆਉਂਦੇ ਨੇ, ਹੱਥ ਜੋੜ ਲਏ, ਆਖਿਆ ਬਜ਼ੁਰਗੋ ਕੀ ਆਖਿਆ ਜੇ? ਉਹ ਬਜ਼ੁਰਗ ਨੇ ਵੀ ਦੋਵੇਂ ਹੱਥ ਜੋੜ ਲਏ ਅੱਗੋਂ, ਕਹਿੰਦਾ ਜੀ ਮੈਂ ਤੁਹਾਨੂੰ ਜਾਣਦਾ ਨਹੀਂ, ਤੁਹਾਡੇ ਪਹਿਲੀ ਵਾਰ ਮੈਂ ਦਰਸ਼ਨ ਕੀਤੇ ਨੇ, ਪਰ ਤੁਹਾਡੇ ਚਿਹਰੇ ਤੇ ਬੜਾ ਜਲਾਲ ਹੈ, ਚਿਹਰੇ ਤੇ ਬੜੀ ਰੂਹਾਨੀਅਤ ਹੈ, ਇਸ ਕਰਕੇ ਆਪਣੇ ਨਾਲ ਦੇ ਸੱਜਣ ਨੂੰ ਮੈਂ ਇਹ ਪੁੱਛਿਆ ਵੀ ਕਿਹੜੇ ਮਹਾਂਪੁਰਖ ਜਾ ਰਹੇ ਨੇ। ਉਸ ਵੇਲੇ ਭਾਈ ਗੁਰਦਾਸ ਜੀ ਨੇ ਉਸ ਬਜ਼ੁਰਗ ਦੀ ਬਾਂਹ ਫੜ ਲਈ, ਆਖਿਆ ਬਜ਼ੁਰਗੋ ਫਿਰ ਆ ਦੱਸਾਂ ਮੈਂ ਕੌਣ ਆ। ਉੱਥੇ ਗੁਰਮੁਖੋ ਭਾਈ ਗੁਰਦਾਸ ਜੀ ਨੇ ਫਿਰ ਇਹ ਪੌੜੀ ਉਚਾਰਨ ਕੀਤੀ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਹਉ ਅਪਰਾਧੀ ਗੁਨਹਗਾਰ ਹਉ ਬੇਮੁਖ ਮੰਦਾ, ਚੋਰ ਯਾਰ ਜੁਆਰ ਹਉ ਪੜ ਕਰ ਦੁਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਹੰਕਾਰ ਕਰੰਦਾ, ਵਿਸ਼ਵਾਸ ਘਾਤੀ ਅਕਿਰਤ ਘਨ ਮੈਂ ਕੋ ਨਾ ਰਖੰਦਾ। ਅਖੀਰ ਤੇ ਕਹਿੰਦੇ ਮੇਰਾ ਸਤਿਗੁਰੂ ਬੜਾ ਵੱਡਾ ਜੀ, ਮੇਰੇ ਵਿੱਚ ਇਹ ਔਗਣ ਨੇ ਏਡੇ ਵੱਡੇ ਵੱਡੇ, ਮੈਂ ਅਕਿਰਤ ਘਨ ਵੀ ਆ, ਮੈਂ ਵਿਸ਼ਵਾਸ ਘਾਤੀ ਵੀ ਆ, ਮੈਂ ਚੋਰ ਵੀ ਆ, ਮੈਂ ਹਰਾਮ ਖੋਰ ਵੀ ਆ, ਪਰ ਮੇਰਾ ਸਤਿਗੁਰੂ ਬੜਾ ਵੱਡਾ ਜੀ। ਵਿਸ਼ਵਾਸ ਘਾਤੀ ਅਕਿਰਤ ਘਨ ਮੈਂ ਕੋ ਨ ਰਖੰਦਾ। ਅਖੀਰ ਤੇ ਕਹਿੰਦੇ ਸਿਮਰ ਮੁਰੀਦਾ ਢਾਡੀਆਂ ਸਤਿਗੁਰ ਬਖਸ਼ੰਦਾ। ਪਿਆਰ ਤੇ ਆਖੋ ਸਿਮਰ ਮੁਰੀਦਾ ਢਾਡੀਆਂ ਸਤਿਗੁਰ ਬਖਸ਼ੰਦਾ। ਬੜੇ ਦਿਆਲੂ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਐਡੇ ਦਿਆਲੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜੇ ਚੱਬੇ ਦੀ ਰਹਿਣ ਵਾਲੀ ਮਾਈ ਦੇਸਾਂ, ਜਿਹਨੂੰ ਅਸੀਂ ਬੀਬੀ ਸੁਲੱਖਣੀ ਆਖਦੇ ਹਾਂ, ਸਤਿਗੁਰ ਦੀ ਸ਼ਰਨ ਵਿੱਚ ਆਉਂਦੀ ਹੈ। ਹੇ ਗਰੀਬ ਨਵਾਜ਼ ਸਤਿਗੁਰੂ ਜੀ, ਮਾਇਆ ਦੀ ਕਮੀ ਨਹੀਂ, ਪਦਾਰਥਾਂ ਦੀ ਕਮੀ ਨਹੀਂ, ਹੋਰ ਕਿਸੇ ਚੀਜ਼ ਦੀ ਕਮੀ ਨਹੀਂ, ਕਿਰਪਾ ਕਰੋ ਘਰ ਵਿੱਚ ਬੂਟਾ ਲੱਗ ਜਾਵੇ, ਭਾਵ ਔਲਾਦ ਹੋ ਜਾਵੇ।
ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਓ ਮਾਈ, ਤੇਰੇ ਤਾਂ ਕਰਮਾਂ 'ਚ ਪੁੱਤਰ ਹੈ ਹੀ ਨਹੀਂ, ਅਜੇ ਸੰਗਤ ਨਹੀਂ ਕੀਤੀ। ਰੋਂਦੀ ਹੋਈ ਵਾਪਸ ਆ ਰਹੀ ਹੈ। ਰਸਤੇ 'ਚ ਭਾਈ ਗੁਰਦਾਸ ਜੀ ਨਾਲ ਮਿਲਾਪ ਹੁੰਦਾ ਹੈ। ਭਾਈ ਗੁਰਦਾਸ ਜੀ ਨਾਲ ਜਦੋਂ ਮਿਲਾਪ ਹੁੰਦਾ ਹੈ ਨਾ, ਭਾਈ ਗੁਰਦਾਸ ਜੀ ਕਹਿੰਦੇ, ਬੀਬਾ ਕੀ ਗੱਲ, ਇਹ ਤਾਂ ਗੁਰੂ ਨਾਨਕ ਨਿਰੰਕਾਰ ਦਾ ਘਰ ਹੈ, ਇੱਥੇ ਤਾਂ ਨਿਰੰਕਾਰੀ ਜੋਤ ਦੀ ਹਰ ਵੇਲੇ ਬਖਸ਼ਿਸ਼ ਵਰਤਦੀ ਹੈ। ਉਹ ਮਾਈ ਕੀ ਗੱਲ, ਇੱਥੇ ਲੋਕ ਰੋਂਦੇ ਜਾਂਦੇ ਨੇ ਤੇ ਹੱਸਦੇ ਆਉਂਦੇ ਨੇ, ਤੂੰ ਰੋਂਦੀ ਹੋਈ ਕਿਉਂ ਆ ਰਹੀ ਆ? ਉਸ ਮਾਈ ਦੇਸਾਂ ਨੇ ਦੋਵੇਂ ਹੱਥ ਜੋੜ ਲਏ, ਆਖਣ ਲੱਗੀ, ਹੇ ਗੁਰਸਿੱਖਾ, ਅੱਜ ਤੇਰੇ ਗੁਰੂ ਨੇ ਮੈਨੂੰ ਨਾਂਹ ਕਰ ਦਿੱਤੀ ਕਿ ਤੇਰੇ ਕਰਮਾਂ 'ਚ ਪੁੱਤਰ ਹੈ ਹੀ ਨਹੀਂ। ਇੱਕ ਆਸ ਲੈ ਕੇ ਆਈ ਸਾਂ, ਪਰ ਅੱਜ ਤੇਰੇ ਗੁਰੂ ਨੇ ਵੀ ਉਹ ਆਸ ਨੂੰ ਨਿਰਾਸ਼ਾ ਵਿੱਚ ਬਦਲ ਦਿੱਤਾ ਈ, ਕੋਰੀ ਨਾਂਹ ਕਰ ਦਿੱਤੀ ਮੈਨੂੰ। ਤਾਂ ਅੱਗੋਂ ਭਾਈ ਗੁਰਦਾਸ ਜੀ ਵੇਖੋ ਸ਼ਰਧਾ ਵਾਲੇ ਸਨ। ਮੈਂ ਅਕਸਰ ਕਈ ਵਾਰ ਤੁਹਾਨੂੰ ਬੇਨਤੀ ਕਰਦਾ ਹੁੰਦਾ, ਇੱਕ ਸ਼ਰਧਾ ਵਾਲਾ ਬੰਦਾ ਹੀ ਸ਼ਰਧਾ ਪੈਦਾ ਕਰ ਸਕਦਾ ਜੀ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਨਾ, ਅੱਜ ਅਰਦਾਸ ਕਰਿਓ, ਹੇ ਗਰੀਬ ਨਵਾਜ਼ ਜੀ, ਸਾਡੇ ਅੰਦਰ ਵੀ ਸ਼ਰਧਾ ਬਖਸ਼ੋ, ਸਾਡੇ ਅੰਦਰ ਵੀ ਭਰੋਸਾ ਬਖਸ਼ੋ। ਇਹ ਸ਼ਰਧਾ ਤੇ ਭਰੋਸਾ ਗੁਰਮੁਖੋ ਦੋ ਦਾਤਾਂ ਨੇ। ਇਹ ਬੰਦਾ ਆਪਣੇ ਬਲ ਦੇ ਨਾਲ ਇਹ ਦਾਤਾਂ ਨਹੀਂ ਮਿਲਦੀਆਂ, ਇਹ ਦਾਤਾਂ ਮਿਲਦੀਆਂ ਗੁਰੂ ਦੀ ਕਿਰਪਾ ਦੇ ਨਾਲ। ਜਦੋਂ ਗੁਰੂ ਤਰਸ ਕਰੇ, ਜਦੋਂ ਗੁਰੂ ਰਹਿਮਤ ਕਰੇ, ਜਦੋਂ ਗੁਰੂ ਬਖਸ਼ਿਸ਼ ਕਰੇ ਨਾ, ਫਿਰ ਇਹ ਦਾਤਾਂ ਝੋਲੀ 'ਚ ਪੈਂਦੀਆਂ ਨੇ। ਸ਼ਰਧਾ ਤੇ ਭਰੋਸਾ ਕਿਸੇ ਦੁਕਾਨ ਤੋਂ ਇਹ ਦਾਤਾਂ ਨਹੀਂ ਮਿਲਦੀਆਂ ਜੀ। ਤੁਹਾਨੂੰ ਕੋਈ ਕਰਿਆਨੇ ਦਾ ਸਮਾਨ ਚਾਹੀਦਾ, ਕਰਿਆਨੇ ਦੀ ਦੁਕਾਨ ਤੋਂ ਜਾ ਕੇ ਲੈ ਆਓਗੇ। ਤੁਹਾਨੂੰ ਕੱਪੜੇ ਚਾਹੀਦੇ ਨੇ, ਕੱਪੜੇ ਦੁਕਾਨ ਤੋਂ ਜਾ ਕੇ ਲੈ ਆਓ, ਕੱਪੜੇ ਵੀ ਦੁਕਾਨ ਤੋਂ ਮਿਲ ਜਾਣਗੇ। ਹੋਰ ਮਨਿਆਰੀ ਦਾ ਸਮਾਨ ਚਾਹੀਦਾ ਹੋਵੇ ਨਾ, ਉਹ ਮਨਿਆਰੀ ਵਾਲੀ ਦੁਕਾਨ ਤੋਂ ਜਾ ਕੇ ਲੈ ਆਓਗੇ। ਪਰ ਭਾਗਾਂ ਵਾਲੇ ਜੇ ਸ਼ਰਧਾ ਤੇ ਭਰੋਸਾ ਚਾਹੀਦਾ ਨਾ, ਉਹ ਇਹੋ ਦੁਕਾਨ ਹੈ ਗੁਰੂ ਨਾਨਕ ਜੀ ਦੀ। ਇੱਥੇ ਹੀ ਫਿਰ ਤਰਲਾ ਪਾਇਆ ਜਾਵੇ, ਬੇਨਤੀ ਕੀਤੀ ਜਾਵੇ, ਗੁਰੂ ਸਾਹਿਬ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਆਪਣੇ ਬਖਸ਼ਿਸ਼ ਦੇ ਖਾਤੇ 'ਤੇ ਜਦੋਂ ਕਿਰਪਾ ਕਰਦੇ ਨੇ ਤੇ ਫਿਰ ਸਿੱਖ ਦੀ ਝੋਲੀ 'ਚ ਸ਼ਰਧਾ ਤੇ ਭਰੋਸੇ ਦੀ ਦਾਤ ਪੈਂਦੀ ਹੈ। ਅੱਜ ਅਰਦਾਸ ਕਰਿਓ, ਸਤਿਗੁਰੂ ਸਾਡੀ ਝੋਲੀ ਸ਼ਰਧਾ ਤੇ ਭਰੋਸੇ ਦੀ ਦਾਤ ਪੈ ਜਾਵੇ। ਭਾਈ ਗੁਰਦਾਸ ਜੀ ਨੇ ਫਿਰ ਭਰੋਸਾ ਬਖਸ਼ਿਆ ਕਿ ਉਹ ਭਰੋਸੇ ਵਾਲੇ ਸਨ, ਸ਼ਰਧਾ ਵਾਲੇ ਸਨ। ਕਹਿੰਦੇ ਮਾਈ ਘਬਰਾ ਨਾ, ਇਹ ਘਰ ਬੜਾ ਵੱਡਾ, ਫਿਰ ਕੀ ਹੈ, ਗੁਰੂ ਸਾਹਿਬ ਨੇ ਕਿਹਾ ਤਾਂ ਤੇਰੇ ਕਰਮਾਂ 'ਚ ਪੁੱਤਰ ਨਹੀਂ, ਹੁਣ ਦੁਬਾਰਾ ਜਾ, ਸ਼ਰਧਾ ਨਾਲ ਜਾ, ਭਰੋਸੇ ਨਾਲ ਜਾ। ਹੁਣ ਆਖੀਂ ਸਤਿਗੁਰੂ ਇੱਥੇ ਵੀ ਲਿਖਣ ਵਾਲੇ ਤੁਸੀਂ, ਉੱਥੇ ਵੀ ਲਿਖਣ ਵਾਲੇ ਤੁਸੀਂ, ਜੇ ਮੇਰੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ, ਕਲਮ ਤੁਹਾਡੇ ਹੱਥ ਵਿੱਚ ਹੈ। ਉਹ ਮਾਈ ਦੇਸਾਂ ਮਾਈ ਸੁਲੱਖਣੀ ਦੁਬਾਰਾ ਜਾਂਦੀ ਹੈ ਸਤਿਗੁਰੂ ਦੀ ਸ਼ਰਨ ਵਿੱਚ, ਹੱਥ ਜੋੜ ਕੇ ਗਲਵੰਡੀ ਖਲੋ ਜਾਂਦੀ ਹੈ। ਸਤਿਗੁਰੂ ਜੀ ਕਿਰਪਾ ਕਰੋ। ਉਹ ਮਾਈ ਤੂੰ ਕੱਲ ਵੀ ਆਈ ਸਾ, ਤੈਨੂੰ ਆਖਿਆ ਤੇਰੇ ਕਰਮਾਂ 'ਚ ਪੁੱਤਰ ਹੈ ਹੀ ਨਹੀਂ। ਹੇ ਗਰੀਬ ਨਵਾਜ਼ ਸਤਿਗੁਰੂ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਹੇ ਗਰੀਬ ਨਵਾਜ਼ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਿਤਾ ਜੀ, ਜੇ ਮੇਰੀ ਅਭਾਗਨ ਦੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ। ਉੱਥੇ ਵੀ ਲਿਖਣ ਵਾਲੇ ਤੁਸੀਂ, ਇੱਥੇ ਵੀ ਲਿਖਣ ਵਾਲੇ ਤੁਸੀਂ, ਕਲਮ ਤੁਹਾਡੇ ਹੱਥ ਵਿੱਚ ਹੈ। ਗਰੀਬ ਨਵਾਜ਼ ਜੀ, ਜੇ ਮੇਰੀ ਅਭਾਗਨ ਦੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ। ਗੁਰਮੁਖੋ ਇਤਿਹਾਸ ਗਵਾਹ ਹੈ, ਜਿਸ ਬੀਬੀ ਦੇ ਕਰਮਾਂ 'ਚ ਕੋਈ ਪੁੱਤਰ ਨਹੀਂ ਸੀ, ਉਸ ਬੀਬੀ ਨੇ ਜਦੋਂ ਸਤਿਗੁਰ ਦੀ ਕਿਰਪਾ ਹੋਈ, ਸਤਿਗੁਰ ਦੀ ਰਹਿਮਤ ਹੋਈ, ਉਹਦੇ ਅੰਦਰ ਸ਼ਰਧਾ ਵੱਧ ਗਈ, ਉਹਦੇ ਅੰਦਰ ਭਰੋਸਾ ਵੱਧ ਗਿਆ, ਉਸ ਬੀਬੀ ਨੇ ਫਿਰ ਸੱਤ ਸੱਤ ਪੁੱਤਰਾਂ ਨੂੰ ਗੋਦੀ ਖਿਡਾਇਆ। ਕਿਰਪਾ ਕਰੀ ਆਖੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਉਹ ਮਾਈ ਦੇਸਾਂ ਨੂੰ ਲੋਕ ਫਿਰ ਆਖਣ ਲੱਗੇ ਮਾਈ ਸੁਲੱਖਣੀ। ਫਿਰ ਮਾਤਾ ਸੁਲੱਖਣੀ ਵਾਕਈ ਸੁਲੱਖਣੀ ਹੋ ਗਈ ਗੁਰਮੁਖੋ। ਸੱਤਾਂ ਪੁੱਤਰਾਂ ਨੂੰ ਜਨਮ ਦਿੱਤਾ, ਸੱਤਾਂ ਪੁੱਤਰਾਂ ਨੂੰ ਗੋਦੀ ਖਿਡਾਇਆ, ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਗਈ। ਅੱਜ ਮਾਈ ਦੇਸਾਂ ਮਾਤਾ ਸੁਲੱਖਣੀ ਬਣ ਗਈ ਗੁਰਮੁਖੋ, ਮਾਈ ਸੁਲੱਖਣੀ ਬਣ ਗਈ। ਅੱਜ ਸ਼ਰਧਾ ਤੇ ਭਰੋਸਾ ਮੰਗਿਓ ਗੁਰੂ ਦੇ ਕੋਲੋਂ। ਵੇਖੋ ਛੇਵੇਂ ਪਾਤਸ਼ਾਹ ਜਿਹਦਾ ਬੰਦੀ ਛੋੜ ਦਿਵਸ ਮਨਾ ਰਹੇ ਹੋ ਨਾ, ਜੇ ਜਾਨੀ ਸੈਯਦ ਇੱਕ ਮੁਸਲਮਾਨ ਆਉਂਦਾ ਹੈ, ਹੇ ਗਰੀਬ ਨਵਾਜ਼ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰੋ, ਜਾਨੀ ਕੋ ਜਾਨੀ ਸੇ ਮਿਲਾ ਦਿਓ। ਵੇਖੋ ਇੱਕ ਮੁਸਲਮਾਨ ਕਹਿ ਰਿਹਾ, ਭਾਵ ਮੇਰਾ ਨਾਮ ਜਾਨੀ ਹੈ, ਪਿਤਾ ਜਾਨੀ ਕੋ ਜਾਨੀ ਸੇ ਮਿਲਾ ਦਿਓ, ਭਾਵ ਅੱਲਾ ਦੇ ਨਾਲ ਮਿਲਾ ਦਿਓ ਨਾ। ਜਦੋਂ ਫਿਰ ਗੁਰੂ ਹਰਗੋਬਿੰਦ ਸਾਹਿਬ ਨੇ ਕਿਰਪਾ ਕੀਤੀ, ਆਪਣੀ ਪਿਆਰ ਭਰੀ ਦ੍ਰਿਸ਼ਟੀ ਇੱਥੇ ਪਾਈ, ਇਹ ਕੀ ਵੇਖਦਾ ਹੈ, ਜਿਸ ਅੱਲਾ ਨੂੰ ਮੈਂ ਭਾਲਦਾ ਪਿਆ ਹਾਂ, ਜਿਸ ਅੱਲਾ ਨੂੰ ਭਾਲਦਿਆਂ ਭਾਲਦਿਆਂ ਜੰਗਲਾਂ 'ਚ ਭਟਕਿਆ ਮੈਂ, ਥਾਂ ਥਾਂ ਤੇ ਗਿਆ, ਕਈ ਪੀਰਾਂ ਫਕੀਰਾਂ ਦੇ ਕੋਲ ਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਫਿਰ ਕਿਰਪਾ ਪਿਆਰ ਭਰੀ ਦ੍ਰਿਸ਼ਟੀ ਕੀਤੀ, ਕੀ ਵੇਖਦਾ ਹੈ, ਗੁਰੂ ਹਰਗੋਬਿੰਦ ਸਾਹਿਬ ਹੀ ਅੱਲਾ ਦਾ ਰੂਪ ਨੇ ਤੇ ਅੱਲਾ ਹੀ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਨੇ। ਅੰਦਰ ਗੁਰਮੁਖੋ ਇਹਦੇ ਪ੍ਰਕਾਸ਼ ਹੋ ਗਿਆ। ਕਿਰਪਾ ਕਰੀ ਆਖੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਜਦੋਂ ਸਤਿਗੁਰੂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ 'ਚ ਪਹੁੰਚਦੇ ਨੇ, ਹੁਣ ਲੋਕ ਕਹਿੰਦੇ ਨੇ ਸਤਿਗੁਰ ਨੂੰ ਜਹਾਂਗੀਰ ਨੇ ਬੰਦੀ ਬਣਾ ਲਿਆ। ਉਹ ਭੋਲੇ ਕਿਆ ਜਾਣਨ ਕਿਆ ਜਾਣਨ, ਉਹ ਭੋਲਿਓ ਸਤਿਗੁਰ ਨੂੰ ਕੋਈ ਦੁਨੀਆ ਦੀ ਤਾਕਤ ਬੰਦੀ ਨਹੀਂ ਬਣਾ ਸਕਦੀ। ਕਿਉਂ? ਸਤਿਗੁਰ ਤਾਂ ਆਪ ਬੰਧਨ ਕੱਟਣ ਵਾਲੇ ਨੇ। ਇਹ ਤਾਂ ਕਿਸੇ ਦੀਆਂ ਪੁਕਾਰਾਂ ਨੇ, ਕਿਸੇ ਦੀਆਂ ਅਰਦਾਸਾਂ ਨੇ, ਕਿਸੇ ਦੀਆਂ ਬੇਨਤੀਆਂ ਨੇ। ਜਿਹੜੇ 52 ਰਾਜੇ ਜਹਾਂਗੀਰ ਨੇ ਕੈਦ ਕੀਤੇ ਸਨ ਨਾ, ਮੌਤ ਤੋਂ ਭੈੜੀ ਉਹਨਾਂ ਦੀ ਜ਼ਿੰਦਗੀ ਗੁਰਮੁਖੋ। ਮੱਠਾ ਜਿਹਾ ਜ਼ਹਿਰ ਪਾ ਕੇ ਖਾਣੇ ਦੇਣਾ, ਹੱਡੀਆਂ ਗਲ ਚੁੱਕੀਆਂ ਸਨ, ਆਸ ਟੁੱਟ ਚੁੱਕੀ ਸੀ ਗੁਰਮੁਖੋ। ਇੱਕ ਦਿਨ ਸਾਰੇ ਇਕੱਠੇ ਹੋ ਕੇ ਅੱਲਾ ਦੇ ਚਰਨਾਂ 'ਚ ਬੇਨਤੀ ਕਰਦੇ, ਨਿਰੰਕਾਰ ਦੇ ਚਰਨਾਂ 'ਚ ਬੇਨਤੀ ਕਰਦੇ ਨੇ, ਹੇ ਨਿਰੰਕਾਰ ਕਿਰਪਾ ਕਰ, ਕਿਰਪਾ ਕਰ, ਇਸ ਗਵਾਲੀਅਰ ਦੇ ਬੰਦੀਖਾਨੇ ਵਿੱਚੋਂ, ਗਵਾਲੀਅਰ ਦੀ ਜੇਲ੍ਹ ਵਿੱਚ ਸਤਿਗੁਰੂ ਸਾਨੂੰ ਕਿਸੇ ਤਰੀਕੇ ਨਾਲ ਕਢਾ। ਇਹ ਤਾਂ ਜ਼ਿੰਦਗੀ ਮੌਤ ਤੋਂ ਭੈੜੀ ਹੋ ਚੁੱਕੀ ਸਾਡੀ। ਜਦੋਂ ਨਿਰੰਕਾਰ ਦੇ ਚਰਨਾਂ 'ਚ ਬੇਨਤੀ ਕੀਤੀ ਤਾਂ ਨਿਰੰਕਾਰ ਦੇ ਸਰੂਪ ਕੌਣ ਨੇ? ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਫਿਰ ਬਿੱਧ ਬਣੀ ਗੁਰਮੁਖੋ। ਗੁਰੂ ਹਰਗੋਬਿੰਦ ਸਾਹਿਬ ਜੀ ਆਪ ਬਿੱਧ ਬਣਾਉਣ ਵਾਲੇ ਨੇ, ਆਪ ਬੰਦੀ ਛੋੜ ਪਿਤਾ ਨੇ, ਦੀਨ ਤੇ ਦੁਨੀਆ ਦੇ ਮਾਲਕ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਆਹ ਸ਼ਰਧਾ ਰੱਖਿਓ ਆਪਣੇ ਅੰਦਰ, ਕੋਈ ਦੁਨੀਆ ਦੀ ਤਾਕਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਬੰਦੀ ਨਹੀਂ ਬਣਾ ਸਕਦੀ। ਸਤਿਗੁਰੂ ਆਪ ਜਦੋਂ ਫਿਰ ਗਵਾਲੀਅਰ ਦੇ ਕਿਲੇ ਦੇ ਸਤਿਗੁਰੂ ਜੀ ਨੂੰ ਵੀ ਕੈਦ ਕੀਤਾ ਗਿਆ, ਆਪਣੀ ਮੌਜ ਨਾਲ ਗਏ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਉਹਨਾਂ ਦੀ ਪੁਕਾਰ ਸੁਣ ਕੇ ਸਤਸੰਗੀਓ, ਹੁਣ ਵੇਖੋ, ਇੱਕ ਕੈਦੀ ਵੀ ਜੇਲ੍ਹ ਦੇ ਅੰਦਰ ਜਾਂਦਾ ਹੈ, ਪਰ ਉਹ ਸਜ਼ਾ ਭੁਗਤਣ ਵਾਸਤੇ ਜਾਂਦਾ ਹੈ। ਇੱਕ ਡਾਕਟਰ ਵੀ ਜੇਲ੍ਹ ਦੇ ਅੰਦਰ ਜਾਂਦਾ ਹੈ, ਉਹ ਇਲਾਜ ਕਰਨ ਵਾਸਤੇ ਜਾਂਦਾ ਹੈ। ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇਲਾਜ ਕਰਨ ਵਾਸਤੇ ਗਏ ਨੇ, ਜਿਹੜੇ ਅੰਦਰ ਕੈਦੀ ਨੇ ਉਹਨਾਂ ਦਾ ਭਲਾ ਕਰਨ ਵਾਸਤੇ ਗਏ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਅੰਦਰ ਜਦੋਂ ਉਹਨਾਂ ਨੇ ਸਤਿਗੁਰੂ ਦੇ ਦਰਸ਼ਨ ਕੀਤੇ ਤੇ ਇੱਕ ਆਸ ਬੱਝ ਗਈ, ਅੰਦਰ ਇੱਕ ਆਸ ਬੱਝ ਗਈ, ਇੱਕ ਭਰੋਸਾ ਬੱਝ ਗਿਆ। ਸਵੇਰੇ ਸ਼ਾਮ ਕੀਰਤਨ ਹੁੰਦਾ ਹੈ। ਹੁਣ ਜਦੋਂ ਇਧਰੋਂ ਵਜ਼ੀਰ ਖਾਨ ਲਾਹੌਰੀਆ, ਉਧਰੋਂ ਸਾਈਂ ਮੀਆਂ ਮੀਰ, ਉਹਨਾਂ ਨੂੰ ਪਤਾ ਲੱਗਾ ਇਦਾਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ ਵਿੱਚ ਨੇ। ਉਹਨਾਂ ਨੇ ਜਹਾਂਗੀਰ ਨੂੰ ਆਖਿਆ, ਹੋਰ ਕਈ ਅਹਿਲਕਾਰਾਂ ਨੂੰ ਆਖਿਆ। ਅਖੀਰ ਜਦੋਂ ਇਧਰੋਂ ਤਕਰੀਬਨ 108-9 ਸਾਲ ਉਮਰ ਹੈ ਬਾਬਾ ਬੁੱਢਾ ਸਾਹਿਬ ਜੀ ਦੀ, ਆਖੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਆਹਾ, ਜਿਨ੍ਹਾਂ ਦੇ ਸਥਾਨ ਤੇ 24 ਨਵੰਬਰ ਨੂੰ ਮਹਾਂਪੁਰਖਾਂ ਵੱਲੋਂ ਰੈਣ ਸਬਾਈ ਰੱਖੀ ਗਈ ਹੈ, ਦਿਨ ਐਤਵਾਰ।
ਵੇਖੋ, 108-9 ਸਾਲ ਦੀ ਲਗਭਗ ਉਮਰ ਹੈ ਬਾਬਾ ਬੁੱਢਾ ਸਾਹਿਬ ਦੀ। ਸੰਗਤਾਂ ਨੂੰ ਨਾਲ ਲਿਆ ਤੇ ਚੌਂਕੀ ਸਾਹਿਬ ਅੰਮ੍ਰਿਤਸਰ ਤੋਂ ਹੱਥ ਮਿਸ਼ਾਲ ਫੜੀ ਹੋਈ ਹੈ, ਗਵਾਲੀਅਰ ਪਹੁੰਚੇ ਪੈਦਲ ਹੀ। ਕਿਲੇ ਦੀ ਪਰਿਕਰਮਾ ਕੀਤੀ, ਕਿਲੇ ਦੇ ਗੇਟ ਤੇ ਮੱਥਾ ਟੇਕਦੇ ਨੇ। ਹੁਣ ਜਿਉਂ ਜਿਉਂ ਸਿੱਖਾਂ ਨੂੰ ਪਤਾ ਲੱਗਦਾ ਹੈ ਇੱਕ ਜਾਗਰਤੀ ਆ ਰਹੀ ਹੈ, ਜਹਾਂਗੀਰ ਨੂੰ ਫਿਕਰ ਪੈ ਗਿਆ, ਇਹ ਤਾਂ ਕੰਮ ਖਰਾਬ ਹੋ ਜਾਏਗਾ। ਅਖੀਰ ਉਹਨੇ ਫੈਸਲਾ ਕੀਤਾ ਗੁਰੂ ਹਰਗੋਬਿੰਦ ਸਾਹਿਬ ਨੂੰ ਰਿਹਾ ਕੀਤਾ ਜਾਵੇ। ਦਾ ਸੰਖੇਪ ਦੇ ਵਿੱਚ ਹੁਣ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਰਿਹਾ ਕਰਨ ਲੱਗੇ ਨਾ, ਉਹ 52 ਰਾਜੇ ਜੋ ਕੈਦੀ ਸਨ, ਜਿਨ੍ਹਾਂ ਦੀ ਜ਼ਿੰਦਗੀ ਮੌਤ ਤੋਂ ਭੈੜੀ ਹੋ ਚੁੱਕੀ ਹੈ, ਹੁਣ ਸਤਿਗੁਰੂ ਦੇ ਦਰਸ਼ਨ ਕਰਕੇ ਨਾ ਆਸ ਅੰਦਰ ਬੱਝੀ ਹੈ, ਅੰਦਰ ਇੱਕ ਭਰੋਸਾ ਬੱਝਿਆ ਹੈ। ਅੱਜ ਹੱਥ ਜੋੜ ਕੇ ਆਖਣ ਲੱਗੇ, ਸਤਿਗੁਰੂ ਸਾਨੂੰ ਹੁਣ ਤੁਹਾਡਾ ਹੀ ਆਸਰਾ ਹੈ, ਸਾਡੇ ਸਾਰੇ ਹੀਲੇ ਵਸੀਲੇ ਖਤਮ ਹੋ ਗਏ ਨੇ, ਹਰ ਪਾਸੇ ਅਸੀਂ ਨਿਰਾਸ਼ ਹੋ ਚੁੱਕੇ ਸਾਂ, ਸਾਡੀ ਆਸ ਇਹ ਟੁੱਟ ਚੁੱਕੀ ਸੀ ਕਿ ਅਸੀਂ ਹੁਣ ਬਾਹਰ ਆਵਾਂਗੇ, ਪਰ ਜਦੋਂ ਦੇ ਤੁਸੀਂ ਆਏ ਹੋ, ਤੁਹਾਡੇ ਦਰਸ਼ਨ ਕੀਤੇ ਨੇ, ਜਦੋਂ ਸਵੇਰੇ ਸ਼ਾਮ ਹੁਣ ਕੀਰਤਨ ਹੁੰਦਾ ਹੈ, ਸਤਸੰਗ ਹੁੰਦਾ ਹੈ, ਹੁਣ ਸਾਡੀ ਆਸ ਬੱਝੀ ਹੈ ਮਹਾਰਾਜ ਜੀ, ਹੁਣ ਤੁਹਾਡੇ ਤੋਂ ਇਲਾਵਾ ਕਿਤੇ ਹੋਰ ਆਸ ਨਹੀਂ। ਮੈਂ ਅੱਗੇ ਵੀ ਅਕਸਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੁੰਦਾ ਨਾ, ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ, ਹਰ ਪਾਸਿਓਂ ਬਾਹਾਂ ਖੜੀਆਂ ਹੋ ਜਾਣ, ਉਦੋਂ ਫਿਰ ਨਿਮਰਤਾ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਿਆ ਕਰੋ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਅਬ ਹਮ ਚਲੀ ਠਾਕੁਰ ਪੈਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਯਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ, ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਤੁਸੀਂ ਲਾਜ ਰੱਖੋ ਮਹਾਰਾਜ ਜੀ। ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਕਿਰਪਾ ਕਰੋ। ਹੁਣ ਛੇਵੇਂ ਪਾਤਸ਼ਾਹ ਜੀ ਕਹਿੰਦੇ ਅਸੀਂ ਰਾਜਿਆਂ ਨੂੰ ਬਾਹਰ ਨਾਲ ਲੈ ਕੇ ਜਾਣਾ ਹੈ। ਉਹ ਕਹਿੰਦੇ ਜੀ ਤੁਹਾਡੇ ਚੋਲੇ ਦੀਆਂ ਜੋ ਕਲੀਆਂ ਫੜ ਲੈਣਗੇ ਜਿੰਨੇ, ਉਹਨੇ ਰਾਜੇ ਲੈ ਜਾਓ ਤੁਸੀਂ। ਇੱਥੇ ਵੀ ਸਤਿਗੁਰ ਨੇ 52 ਕਲੀਆਂ ਵਾਲਾ ਚੋਲਾ ਸਵਾਇਆ ਗੁਰਮੁਖੋ, ਤੇ ਸਤਿਗੁਰ ਦੀ ਇੱਕ ਇੱਕ ਕਲੀ ਫੜ ਕੇ 52 ਦੇ 52 ਰਾਜੇ ਬਾਹਰ ਆ ਗਏ ਗੁਰਮੁਖੋ। ਵੇਖੋ, ਸਤਿਗੁਰ ਨੇ ਅੱਜ ਉਹਨਾਂ ਨੂੰ ਰਿਹਾ ਕਰਾਇਆ ਹੈ, ਉਹਨਾਂ ਦੇ ਬੰਧਨ ਕੱਟੇ ਨੇ ਗੁਰਮੁਖੋ ਜਿਨ੍ਹਾਂ ਦੀ ਆਸ ਟੁੱਟ ਚੁੱਕੀ ਸੀ। ਇੱਕ ਨਿਰੰਕਾਰ ਦੇ ਚਰਨਾਂ 'ਚ ਫਰਿਆਦ ਕੀਤੀ ਹੈ, ਨਿਰੰਕਾਰ ਦੇ ਸਰੂਪ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸਤਿਗੁਰ ਪਰਮੇਸ਼ਰ ਮੇਰਾ, ਪੜ੍ਹਦੇ ਨਾ, ਆਪ ਨਰਾਇਣ ਕਲਾ ਧਾਰ ਜਗ ਮੇ ਪਰਵਰਿਓ। ਨਿਰੰਕਾਰੀ ਜੋਤ ਹੈ ਗੁਰਮੁਖੋ, ਉਹ ਹੀ ਜੋਤ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਇਧਰੋਂ ਵੀ ਸਤਿਗੁਰੂ ਗਵਾਲੀਅਰ ਤੋਂ ਹੁੰਦਿਆਂ ਹੋਇਆ ਆਗਰੇ ਪਹੁੰਚੇ ਨੇ ਜੀ।
ਜਿਸ ਵੇਲੇ ਸਤਿਗੁਰੂ ਆਗਰੇ ਪਹੁੰਚਦੇ ਨੇ ਨਾ, ਸਤਿਗੁਰੂ ਦਾ ਤੰਬੂ ਲੱਗਾ ਹੋਇਆ ਹੈ। ਇਹ 52 ਰਾਜੇ ਵੀ ਨਾਲ ਨੇ ਸਤਿਗੁਰੂ ਜੀ ਦੇ, ਹੋਰ ਸਿੱਖ ਸੰਗਤਾਂ ਵੀ ਨਾਲ ਨੇ। ਸਤਿਗੁਰੂ ਦਾ ਤੰਬੂ ਲਿਆ, ਹਰ ਜਸ ਹੋ ਰਿਹਾ ਹੈ। ਤਾਂ ਦੂਸਰੇ ਪਾਸੇ ਨਾ ਜਹਾਂਗੀਰ ਦਾ ਤੰਬੂ ਲੱਗਾ ਹੋਇਆ। ਤੇ ਇੱਕ ਗਰੀਬ ਸਿੱਖ ਘਾਈਆ, ਉਹਨੂੰ ਕਿਸੇ ਦੱਸਿਆ ਵੀ ਸਿੱਖਾ, ਜਿਹਦੇ ਦਿਨ ਰਾਤ ਤੂੰ ਗੁਣ ਗਾਉਣਾ ਨਾ, ਜਿਹਦੇ ਜਿਸ ਗੁਰੂ ਹਰਗੋਬਿੰਦ ਸਾਹਿਬ ਨੂੰ ਯਾਦ ਕਰਦਾ ਨਾ ਤੂੰ, ਉਹ ਅੱਜ ਆਗਰੇ ਆਏ ਹੋਏ, ਤੂੰ ਵੀ ਦਰਸ਼ਨ ਕਰ ਲੈ ਜਾ ਕੇ। ਤੇ ਉਹਦੇ ਅੰਦਰ ਚਾਅ ਪੈਦਾ ਹੋ ਗਿਆ। ਕਹਿੰਦਾ ਮੇਰੇ ਗੁਰੂ ਜੀ ਇੱਥੇ ਆਏ ਹੋਏ ਨੇ, ਆਹਾ, ਮੇਰੇ ਸਤਿਗੁਰੂ ਜੀ ਇੱਥੇ ਆਏ ਹੋਏ ਨੇ। ਤੇ ਕਹਿੰਦਾ ਮੈਂ ਸਤਿਗੁਰੂ ਨੂੰ ਭੇਟਾ ਕੀ ਕਰਾਂ? ਮਨ 'ਚ ਚੰਗਾ ਫੁਰਨਾ ਬਣਿਆ। ਕਹਿੰਦਾ ਸਤਿਗੁਰੂ ਘੋੜਿਆਂ ਤੇ ਸਵਾਰੀ ਕਰਦੇ ਨੇ, ਤੇ ਸਤਿਗੁਰੂ ਦੇ ਘੋੜੇ ਵਾਸਤੇ ਮੈਂ ਵਧੀਆ ਵਧੀਆ ਘਾਹ ਵੱਢਦਾ, ਮੈਂ ਘਾਹੀਆਂ ਵਾਂ। ਉਹਨੇ ਭਾਗਾਂ ਵਾਲੇ ਜੋ ਸੋਹਣਾ ਸੋਹਣਾ ਘਾਹ ਚੁਣਿਆ, ਸ਼ਾਮ ਪੈ ਗਈ, ਘਾਹ ਚੁਣਦੇ ਜਾਂਦੇ ਆ, ਉਹ ਘਾਹ ਚੁਣਿਆ, ਘਾਹ ਦੀ ਇੱਕ ਪੰਡ ਬੰਨ੍ਹ ਲਈ। ਘਾਹ ਦੀ ਪੰਡ ਬੰਨ੍ਹ ਕੇ ਪਹਿਲਾਂ ਘਰ ਗਿਆ, ਘਰ ਵੇਖਿਆ ਇੱਕ ਕੌਡੀ ਸੀ ਗੁਰਮੁਖੋ, ਜਾਂ ਕੋਈ ਪੈਸਾ ਕਹਿ ਲਓ, ਕੌਡੀ ਕਹਿ ਲਓ, ਮੋਹਰ ਕਹਿ ਲਓ, ਉਹਨੇ ਆਪਣੇ ਪੱਲੇ ਨਾਲ ਉਹ ਬੰਨ੍ਹ ਲਈ। ਕਹਿੰਦਾ ਸਤਿਗੁਰੂ ਨੂੰ ਭੇਟਾ ਕਰਾਂਗਾ। ਇਧਰੋਂ ਅੰਮ੍ਰਿਤ ਵੇਲਾ ਹੁੰਦਾ ਹੈ ਗੁਰਮੁਖੋ, ਘਾਹ ਦੀ ਪੰਡ ਸਿਰ ਤੇ ਚਮਕਦਾ ਹੈ ਤੇ ਨਾਲ ਕੌਡੀ ਹੈ ਪੱਲੇ ਨਾਲ ਬੰਨੀ ਹੋਈ। ਘਰੋਂ ਤੁਰਦਾ ਹੈ, ਰਸਤੇ ਪੁੱਛਦਾ ਵੀ ਪਾਤਸ਼ਾਹ ਦਾ ਦਰਬਾਰ ਕਿੱਧਰ ਹੈ? ਉਹ ਜਿਹਨੂੰ ਪੁੱਛਿਆ ਉਹਨੇ ਸਮਝਿਆ ਕਿ ਜਹਾਂਗੀਰ ਨੂੰ ਆਖਿਆ ਕਿਤੇ। ਉਹ ਕਹਿੰਦਾ ਸਾਹਮਣੇ ਉਹ ਪਾਤਸ਼ਾਹ ਦਾ ਦਰਬਾਰ ਹੈ। ਉਹ ਦਰਬਾਰ ਦੇ ਅੰਦਰ ਜਾਂਦਾ, ਘਾਹ ਦੀ ਪੰਡ ਰੱਖਦਾ ਜੀ ਸਿੱਖ ਉੱਥੇ। ਇਹ ਆਗਰੇ ਦੀ ਗੁਰਮੁਖ ਪ੍ਰਿੰਸੀਪਲ ਗੰਗਾ ਸਿੰਘ ਲਿਖਦੇ ਨੇ ਗੁਰਮੁਖੋ। ਉਹ ਘਾਹ ਦੀ ਪੰਡ ਉੱਥੇ ਰੱਖਦਾ ਹੈ ਤਾਂ ਪੱਲੇ ਨਾਲ ਕੌਡੀ ਖੋਲ ਕੇ ਨਾ ਉਹ ਵੀ ਅੱਗੇ ਭੇਟਾ ਕਰ ਦਿੰਦਾ ਹੈ। ਤੇ ਹੱਥ ਜੋੜ ਕੇ ਅੱਖਾਂ ਬੰਦ ਨੇ, ਕਹਿੰਦਾ ਜੀ ਮੇਰਾ ਜਨਮ ਮਰਨ ਕੱਟ ਦਿਓ, ਮੇਰੇ ਮਾਇਆ ਦੇ ਬੰਧਨ ਕੱਟ ਦਿਓ। ਮੈਂ ਕਈ ਵਾਰ ਸੋਚਦਾ, ਵਾਹ ਸਿੱਖਾ, ਤੇਥੋਂ ਸਦਕੇ ਜਾਈਏ, ਤੇਥੋਂ ਬਲਿਹਾਰੇ ਜਾਈਏ, ਤੂੰ ਗਰੀਬ ਸਿੱਖ ਵਾਂ, ਇੱਕ ਕੌਡੀ ਹੈ ਤੇਰੇ ਕੋਲ, ਤਾਂ ਵੀ ਕਹਿੰਦਾ ਮੇਰੇ ਮਾਇਆ ਦੇ ਬੰਧਨ ਕੱਟ ਦਿਓ। ਇੱਥੇ ਕਰੋੜਾਂਪਤੀ, ਲੱਖਾਂਪਤੀ, ਅਰਬਾਂਪਤੀ ਬੈਠੇ ਨੇ, ਪਤਾ ਨਹੀਂ ਮਾਇਆ ਕਿੰਨੀ, ਕਦੀ ਨਹੀਂ ਗੁਰੂ ਨੂੰ ਆਖਿਆ ਸਤਿਗੁਰੂ ਸਾਡੇ ਮਾਇਆ ਦੇ ਬੰਧਨ ਕੱਟ ਦਿਓ। ਅੱਜ ਗਰੀਬ ਸਿੱਖ ਵੇਖੋ ਕਹਿ ਰਿਹਾ ਸਤਿਗੁਰੂ ਮੇਰੇ ਮਾਇਆ ਦੇ ਬੰਧਨ ਕੱਟ ਦਿਓ, ਮੇਰਾ ਜਨਮ ਮਰਨ ਕੱਟ ਦਿਓ, ਬੇਨਤੀ ਪਿਆ ਕਰਦਾ ਹੈ। ਤੇ ਜਹਾਂਗੀਰ ਇੱਕਦਮ ਕੰਬਿਆ, ਕਹਿੰਦਾ ਲੱਗਦਾ ਇਹਨੂੰ ਭੁਲੇਖਾ ਲੱਗ ਗਿਆ। ਉਹ ਜਹਾਂਗੀਰ ਆਖਣ ਲੱਗਾ ਜਿੰਨੀ ਮਾਇਆ ਚਾਹੀਦੀ ਮਾਇਆ ਤੈਨੂੰ ਮੈਂ ਦੇ ਸਕਦਾ, ਪਰ ਜਨਮ ਮਰਨ ਮੈਂ ਨਹੀਂ ਕੱਟ ਸਕਦਾ। ਤੇਰਾ ਜਨਮ ਮਰਨ ਮੈਂ ਨਹੀਂ ਕੱਟ ਸਕਦਾ, ਮੈਂ ਤਾਂ ਆਪ ਜਨਮ ਮਰਨ ਦੇ ਗੇੜ 'ਚ ਫਸਿਆ ਹੋਇਆ।
ਤੇ ਕਹਿੰਦੇ ਤੂੰ ਕੌਣ? ਕਹਿੰਦੇ ਮੈਂ ਜਹਾਂਗੀਰ ਬਾਦਸ਼ਾਹ। ਤੇ ਉਸੇ ਵੇਲੇ ਹੀ ਉਹ ਕੌਡੀ ਅੱਗੋਂ ਫੜ ਲਈ ਤੇ ਘਾਹ ਦੀ ਪੰਡ ਚੁੱਕ ਲਈ। ਉਹ ਸੰਤਰੀ ਆਖਣ ਲੱਗਾ, ਕਹਿੰਦਾ ਉਹ ਸਿੱਖਾ, ਇਹ ਕੌਡੀ ਇੱਥੇ ਪਈ ਰਹਿਣ ਦੇ, ਇਹਦੇ ਨਾਲ ਸਾਡੇ ਬਾਦਸ਼ਾਹ ਦੀ ਤੋਹੀਨ ਹੁੰਦੀ ਹੈ, ਭਾ ਬੇਇੱਜ਼ਤੀ ਹੁੰਦੀ ਹੈ। ਕਹਿੰਦਾ ਨਹੀਂ, ਇਹ ਮੈਂ ਗੁਰੂ ਜੀ ਵਾਸਤੇ ਲੈ ਕੇ ਆਇਆ, ਇਹ ਆਪਣੇ ਗੁਰੂ ਵਾਸਤੇ ਲੈ ਕੇ ਆਇਆ। ਤੇ ਜਹਾਂਗੀਰ ਬੋਲਿਆ, ਕਹਿੰਦਾ ਜੀ ਮੇਰੇ ਅਹਿਲਕਾਰ ਸਹੀ ਕਹਿੰਦੇ ਨੇ, ਇਹ ਕੌਡੀ ਇੱਥੇ ਪਈ ਰਹਿਣ ਦੇ, ਤਖਤ ਦੀ ਨਰਾਦਰੀ ਹੁੰਦੀ ਹੈ, ਫਿਰ ਇਹ ਘਾਹ ਦੀ ਪੰਡ ਇੱਥੇ ਰਹਿਣ ਦੇ, ਇਹ ਘਾਹ ਦੇ ਬਦਲੇ ਤੈਨੂੰ ਚਨੇ ਦੇ ਦਿੰਨੇ ਆ, ਇਹ ਕੌਡੀ ਦੇ ਬਦਲੇ ਤੈਨੂੰ ਮੋਹਰਾਂ ਦੇ ਦਿੰਨੇ ਆ। ਅੱਗੋਂ ਘਾਈਏ ਨੇ ਦੋਵੇਂ ਹੱਥ ਜੋੜ ਲਏ, ਕਹਿੰਦਾ ਰਾਜਨ, ਰਾਜਨ, ਉਹ ਬਾਦਸ਼ਾਹ ਜਿਸ ਗੁਰੂ ਦੇ ਦਰ ਤੇ ਸ਼ਰਧਾ ਭਾਵਨਾ ਚੱਲਦੀ ਹੈ ਨਾ, ਜਿਸ ਗੁਰੂ ਦੇ ਦਰ ਤੇ ਕੌਡੀ ਪ੍ਰਵਾਨ ਹੋਣੀ ਹੈ, ਇਹ ਘਾਹ ਦੀ ਪੰਡ ਪ੍ਰਵਾਨ ਹੋਣੀ ਹੈ, ਉਸ ਗੁਰੂ ਦੇ ਦਰ ਤੇ ਤੇਰੀਆਂ ਮੋਹਰਾਂ ਤੇ ਤੇਰੇ ਚਨੇ ਪ੍ਰਵਾਨ ਨਹੀਂ ਹੋਣੇ। ਗੁਰੂ ਦੇ ਸ਼ਰਧਾ ਦਾ ਭੁੱਖਾ ਹੈ। ਗੁਰਮੁਖ ਉਹਨਾਂ ਨੇ ਮਨਾ ਕੀਤਿਆਂ ਵੀ ਸਿਰ ਤੇ ਪੰਡ ਚੁੱਕੀ ਹੈ ਘਾਹ ਵਾਲੀ, ਉਹ ਕੌਡੀ ਫੜੀ ਤੇ ਤੁਰ ਪਿਆ। ਇਧਰੋਂ ਸਤਿਗੁਰ ਦੇ ਤੰਬੂ ਦੇ ਇਹ ਬਾਹਰ ਪਹੁੰਚਿਆ, ਸਤਿਗੁਰੂ ਸਿੰਘਾਸਨ ਤੋਂ ਨੰਗੇ ਪੈਰੀ ਤੰਬੂ ਦੇ ਬਾਹਰ ਆਏ ਤੇ ਇਹਦੇ ਨੇਤਰ ਬੰਦ ਨੇ, ਅੱਖਾਂ 'ਚ ਜਲ ਵਹਿ ਰਿਹਾ ਇਹ ਸਿੱਖ ਦੇ। ਤੇ ਸਤਿਗੁਰ ਕਹਿੰਦੇ ਲਿਆਓ ਜੀ ਮੈਨੂੰ ਪੰਡ ਫੜਾ ਦਿਓ। ਸਤਿਗੁਰ ਨੇ ਘਾਈਏ ਕੋਲੋਂ ਪੰਡ ਫੜੀ ਤੇ ਆਪਣੇ ਸਿਰ ਤੇ ਪੰਡ ਰੱਖ ਲਈ। ਤੇ ਇਹ ਕਹਿੰਦਾ ਜੀ ਮੈਨੂੰ ਅੱਗੇ ਵੀ ਭੁਲੇਖਾ ਲੱਗ ਗਿਆ, ਹੁਣ ਭੁਲੇਖਾ ਨਾ ਕਿਤੇ ਲੱਗ ਜਾਵੇ, ਮੇਰੀ ਪੰਡ ਵਾਪਸ ਕਰ ਦਿਓ, ਅੱਗੇ ਵੀ ਮੈਂ ਗਲਤ ਦਰਬਾਰ ਦੇ ਵਿੱਚ ਚਲਾ ਗਿਆ, ਗਲਤ ਪਾਸੇ ਚਲਾ ਗਿਆ ਸਾਂ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਉਹ ਸਿੱਖਾ, ਜਿਹਦੇ ਦਰ ਤੇ ਤੂੰ ਜਾ ਰਿਹਾ ਨਾ, ਮੈਂ ਆਪ ਅੱਜ ਤੇਰੀ ਪੰਡ ਚੁੱਕਣ ਵਾਸਤੇ ਆਇਆ, ਤੇਰੀ ਸ਼ਰਧਾ ਵੇਖ ਕੇ, ਤੇਰਾ ਭਰੋਸਾ ਵੇਖ ਕੇ। ਤੇ ਗੁਰਮੁਖੋ ਇਹਨੇ ਨੇਤਰ ਖੋਲੇ, ਵੇਖਿਆ ਗੁਰੂ ਹਰਗੋਬਿੰਦ ਸਾਹਿਬ ਜੀ, ਤੇ ਆਪਣਾ ਮਸਤਕ ਸਤਿਗੁਰ ਦੇ ਚਰਨਾਂ ਤੇ ਰੱਖ ਦਿੱਤਾ ਤੇ ਪੱਲੇ ਨਾਲ ਕੌਡੀ ਖੋਲ ਕੇ ਵੀ ਉਹ ਵੀ ਸਤਿਗੁਰ ਦੇ ਚਰਨਾਂ ਤੇ ਰੱਖ ਦਿੱਤੀ। ਸਤਿਗੁਰ ਨੇ ਮੋਢੇ ਤੋਂ ਫੜਿਆ ਇਹਨੂੰ, ਗਲ ਦੇ ਨਾਲ ਲਾਇਆ, ਆਖਿਆ ਜਾ ਸਿੱਖਾ, ਤੇਰਾ ਪਿਆਰ ਵੇਖ ਕੇ ਨਿਹਾਲ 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 ਕੀਤਾ। ਕੀ ਕਹਿਣਾ ਸਾਂ? ਸਤਿਗੁਰੂ ਮੇਰਾ ਜਨਮ ਮਰਨ ਕੱਟ ਦਿਓ, ਮੇਰੇ ਬੰਧਨ ਕੱਟ ਦਿਓ, ਜਨਮ ਮਰਨ ਕੱਟ ਦਿਓ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਤੇਰਾ ਪਿਆਰ ਵੇਖ ਕੇ ਤੇਰਾ ਜਨਮ ਮਰਨ ਕੀ, ਜਿਹੜਾ ਤੇਰੀ ਸੰਗਤ ਕਰੇਗਾ ਉਹਦਾ ਵੀ ਜਨਮ ਮਰਨ ਕੱਟਿਆ ਜਾਵੇਗਾ। ਵੇਖੋ ਗੁਰੂ ਹਰਗੋਬਿੰਦ ਸਾਹਿਬ ਜੀ ਕਿੱਡੇ ਦਿਆਲੂ ਨੇ। ਸਤਿਗੁਰੂ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਗੁਰਮੁਖੋ, ਭਾਈ ਸਾਹਿਬ ਦੇ ਉਦਮ ਦੇ ਸਦਕੇ ਜੇ ਇਹ ਪੰਜ ਰੋਜ਼ਾ ਗੁਰਮਤਿ ਸਮਾਗਮ ਇਸ ਸਥਾਨ ਤੇ ਰੱਖਿਆ ਗਿਆ ਸੀ, ਸਤਿਗੁਰ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਅੱਜ ਚੌਥਾ ਦਿਨ ਹੈ ਜੋ ਸੰਗਤਾਂ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣਦੀਆਂ ਨੇ। ਆਓ ਅਗਲਾ ਸਮਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਭਾਈ ਅਮਨਦੀਪ ਸਿੰਘ ਜੀ, ਉਹਨਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਨੇ ਨੇ। ਸੰਗਤਾਂ ਦੇ ਨਾਲ ਰਲ ਮਿਲ ਕੇ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰਨੀ ਹੈ, ਸਤਿਗੁਰੂ ਅੱਜ ਸਾਡੇ ਬੰਧਨ ਕੱਟੋ। ਗੁਰੂ ਹਰਗੋਬਿੰਦ ਸਿੰਘ ਜੀ ਬੜੇ ਦਿਆਲੂ ਨੇ। ਜਦੋਂ ਕੋਈ ਮਹਾਂਪੁਰਖ ਮਹਾਤਮਾ ਫਿਰ ਸੰਗਤਾਂ ਨਾਲ ਰਲ ਕੇ ਜਦੋਂ ਬੇਨਤੀ ਕਰਦਾ ਹੈ ਤੇ ਗੁਰੂ ਨੂੰ ਫਿਰ ਬੰਧਨ ਕੱਟਣੇ ਪੈਂਦੇ ਨੇ। ਸਤਿਗੁਰ ਬਖਸ਼ਿਸ਼ ਕਰਨ, ਸਤਿਗੁਰ ਰਹਿਮਤ ਕਰਨ। ਆਓ ਵਿਚਾਰਾਂ ਕਰਨਾ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਸਾਧ ਸੰਗਤ ਬਖਸ਼ਣ ਯੋਗ ਹੈ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।